ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio U S A ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Khabar Te Nazar। Khabar Te Nazar ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਮਿੰਟੂ ਗੁਰਸਰੀਆ ਜੀ। ਮਿੰਟੂ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio U S A ਤੇ।
ਜੀ ਸ਼ੁਕਰੀਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਜੀ, ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਇਹ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਿਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਿਰਕੀਆਨਾ, ਟੋਨੀ ਟਿਰਕੀਆਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ ਚਾਰ ਇੱਕ ਪੰਜ ਨੌਂ ਜ਼ੀਰੋ ਨੌਂ ਜ਼ੀਰੋ ਪੰਜ ਜ਼ੀਰੋ ਤਿੰਨ। ਜਸਵਿੰਦਰ ਸਿੰਘ, ਨਛੱਤਰ ਕੌਰ ਨਾਗਰਾ ਰੋਜ਼ਵੈਲ, ਚਰਨ ਸਿੰਘ, ਸੁਖਵਿੰਦਰ ਧਾਲੀਵਾਲ ਐਰੀਜ਼ੋਨਾ, ਕ੍ਰਿਸ਼ਨ ਧਨੋਟਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, ਪਰਮਜੀਤ ਕੌਰੰਗੀ ਵੈਲ ਵੈਕਾਵਿਲ, ਪ੍ਰਿਤਪਾਲ ਸਿੰਘ ਸਿੱਧੂ ਫਰੈਜ਼ਨੋ। ਜੀਐਨ ਲਿਵ ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ ਹੋ। ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨ ਹੈ ਸੈਂਟਾ ਨੀਲਾ ਦੀ, ਨਿੰਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ ਦੋ ਸੌ ਨੌ ਦੋ ਸੌ ਸਤੱਤਰ ਜ਼ੀਰੋ ਇੱਕ ਇੱਕ ਤਿੰਨ ਤੇ ਤੇ ਐਂਟੀਲੂਪ ਟਰੱਕ ਸਟਾਪ ਵਾਲੇ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio U S A ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਅੱਜ ਦਾ ਇਹ Khabar Te Nazar ਪ੍ਰੋਗਰਾਮ ਸਾਲ ਵੀਹ ਸੌ ਚੌਵੀ ਦੀ ਤੀਹ ਜੁਲਾਈ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਮੰਗਲਵਾਰ ਹੈ। ਮਿੰਟੂ ਜੀ, ਖਬਰਾਂ ਦੇ ਵੱਲ ਆਈਏ ਤੇ ਸ਼ੁਰੂਆਤ ਕਰੀਏ ਆਪਾਂ ਪ੍ਰਦੀਪ ਕਲੇਰ ਦੇ ਖੁਲਾਸਿਆਂ ਤੋਂ। ਪ੍ਰਦੀਪ ਕਲੇਰ ਦੇ ਖੁਲਾਸਿਆਂ ਨੇ ਸੁਖਬੀਰ ਬਾਦਲ ਨੂੰ ਜਾਂ ਬਾਦਲ ਪਰਿਵਾਰ ਨੂੰ ਜਾਂ ਅਕਾਲੀ ਦਲ ਨੂੰ ਕਸੂਤਾ ਫਸਾ ਦਿੱਤਾ ਹੈ। ਉਹਨੇ ਦਾਅਵਾ ਕੀਤਾ ਕਿ ਸਵਿਫਟ ਕਾਰ ਦੇ ਵਿੱਚ ਰਾਤ ਦੇ ਸਮੇਂ ਡੇਰਾ ਸਿਰਸਾ ਗਿਆ ਸੀ ਸੁਖਬੀਰ ਬਾਦਲ।
ਦੇਖੋ, ਜੋ ਪ੍ਰਦੀਪ ਕਲੇਰ ਆ, ਇਹਨੂੰ ਫੜਿਆ ਸੀਗਾ ਤਾਂ ਯਾਦ ਹੋਣਾ ਇਸ ਸਾਲ ਦੀ ਸ਼ੁਰੂਆਤ ਦੇ ਵਿੱਚ।
ਹਾਂਜੀ ਜੀ ਬਿਲਕੁਲ।
ਉਸ ਤੋਂ ਬਾਅਦ ਇਹ ਜ਼ਮਾਨਤ ਤੇ ਆ ਗਿਆ। ਪਹਿਲੀ ਗੱਲ, ਜਦੋਂ ਇਹਦੀ ਜ਼ਮਾਨਤ ਤੇ ਸੁਣਵਾਈ ਸੀਗੀ ਤਾਂ ਉਸ ਵੇਲੇ ਸਰਕਾਰ ਨੇ ਵਿਰੋਧ ਨਹੀਂ ਕੀਤਾ, ਉਲਟਾ ਕਿਹਾ ਕਿ ਇਹਦੀ ਹਿਰਾਸਤ ਦੀ ਹੁਣ ਜ਼ਰੂਰਤ ਨਹੀਂ ਹੈਗੀ, ਸਾਨੂੰ ਸੰਭਾਵਨਾ ਹੈ ਕਿ ਇਹ ਸਰਕਾਰੀ ਗਵਾਹ ਬਣ ਜਾਵੇਗਾ।
ਠੀਕ ਹੈ, ਅੱਛਾ।
ਦੂਜੀ ਚੀਜ਼ ਇਹ ਆ ਕਿ ਪ੍ਰਦੀਪ ਕਲੇਰ ਜੋ ਗੱਲ ਕਹਿ ਰਿਹਾ, ਗੱਲ ਵੱਡੀ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਹੂੰ।
ਤੇ ਸੁਖਬੀਰ ਸਿੰਘ ਬਾਦਲ ਵੀ ਡੇਰੇ ਨਹੀਂ ਗਏ ਜਾਂ ਮਤਲਬ ਕਿ ਇਹਨਾਂ ਦਾ ਪ੍ਰੇਮੀਆਂ ਦੇ ਨਾਲ ਕੋਈ ਸੰਪਰਕ ਨਹੀਂ ਸੀ, ਇਹ ਤੇ ਅਸੀਂ ਤੇ ਮੰਨਦੇ ਨਹੀਂ,
ਹੂੰ।
ਕਿਉਂਕਿ ਮੇਰੇ ਆਪਣੇ ਹਲਕੇ ਦੇ ਵਿੱਚ ਸੱਤ ਅੱਠ ਹਜ਼ਾਰ ਵੋਟ ਆ ਪ੍ਰੇਮੀਆਂ ਦੀ, ਤੇ ਉਹ ਕਿਸ ਤਰ੍ਹਾਂ ਸੁਨੇਹੇ ਲੱਗਦੇ ਸਨ, ਕਿਸ ਤਰ੍ਹਾਂ ਸਭ ਕੁਝ ਹੁੰਦਾ ਸੀ, ਸਭ ਨੂੰ ਪਤਾ ਹੈ।
ਜੀ ਹੂੰ। ਹੂੰ ਹੂੰ ਹੂੰ।
ਤੋਂ ਗੱਲ ਇਹ ਆ ਕਿ ਹੈਰਾਨੀਜਨਕ ਇਹ ਗੱਲ ਆ ਕਿ ਦੋ ਹਜ਼ਾਰ ਸਤਾਰਾਂ ਚ ਵੀ ਸੁਖਬੀਰ ਸਿੰਘ ਬਾਦਲ ਪ੍ਰਦੀਪ ਕਲੇਰ ਦੇ ਕਹਿਣ ਦੇ ਮੁਤਾਬਕ ਇਹ ਰਾਤ ਨੂੰ ਮਿਲੇ ਨੇ।
ਹਾਲਾਂਕਿ ਅਕਾਲੀ ਦਲ ਪ੍ਰਦੀਪ ਕਲੇਰ ਦੇ ਖੁਲਾਸਿਆਂ ਤੇ ਸਵਾਲ ਚੁੱਕਦਾ ਹੈ ਤੇ ਉਹ ਕਹਿੰਦਾ ਕਿ ਇੱਕ ਪਾਪੀ ਬੰਦਾ ਜਿਸਨੇ ਪਾਪ ਕੀਤਾ ਹੈ, ਗੁਰੂ ਸਾਹਿਬ ਦੀ ਬੇਅਦਬੀ ਦਾ ਪਾਪ ਕੀਤਾ ਹੈ, ਉਹ ਅੱਜ ਧਰਮਾਤਮਾ ਬਣਾ ਕੇ ਮੀਡੀਆ ਜਿਸ ਤਰ੍ਹਾਂ ਪੇਸ਼ ਕਰਦਾ ਪਿਆ, ਕੋਈ ਸ਼ਰਮ ਹਯਾ ਹੈਗੀ ਹੈ ਕਿ ਨਹੀਂ?
ਹੂੰ
ਇਹ ਵੀ ਗੱਲ ਉਹਨਾਂ ਦੀ ਸੁੱਟਣ ਵਾਲੀ ਤੇ ਹੈ ਨਹੀਂ ਅੱਛਾ, ਦੂਜੀ ਗੱਲ ਇਹ ਕਹਿੰਦਾ ਆ ਪ੍ਰਦੀਪ ਕਲੇਰ ਕਿ ਮਾਫੀ ਵਾਲੀ ਜਿਹੜੀ ਚਿੱਠੀ ਸੀਗੀ ਉਹ ਇਸ ਤਰ੍ਹਾਂ ਹੋਇਆ ਸੀਗਾ ਕਿ ਸੁਖਬੀਰ ਸਿੰਘ ਬਾਦਲ ਤੱਕ ਸਾਨੂੰ ਪਹੁੰਚ ਕਰਨ ਵਾਸਤੇ ਆਖਿਆ ਸੀਗਾ ਕਿ ਪਹੁੰਚ ਕਰੋ, ਆਪਾਂ ਉਹਨਾਂ ਦੀ ਸਪੋਰਟ ਕਰਦੇ।
ਜੀ।
ਫਿਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਯਾਰ ਜਿਵੇਂ ਤੁਹਾਡਾ ਬਾਬਾ ਉਵੇਂ ਮੈਂ ਪੰਜਾਬ ਦਾ ਬਾਬਾ, ਸਭ ਕੁਝ ਕਰ ਲੂੰਗਾ, ਬਸ ਇੱਕ ਸਪਸ਼ਟੀਕਰਨ ਭੇਜਵਾ ਦਿਓ।
ਹੂੰ
ਤਾਂ ਕਹਿੰਦੇ ਮੁੜ ਕੇ ਅਸੀਂ ਆਪ ਟਾਈਪ ਕਰਕੇ ਸਪਸ਼ਟੀਕਰਨ ਲੈ ਕੇ ਗਏ ਹਾਂ ਤੇ ਇਹਦਾ ਉਲੱਥਾ ਜੋ ਅਸੀਂ ਲੈ ਕੇ ਗਏ ਸੀ ਉਹ ਹਿੰਦੀ ਚ ਸੀ, ਇਹਦਾ ਉਲੱਥਾ ਇਹਨਾਂ ਨੇ ਫੇਰ ਕੀਤਾ ਤੇ ਉਹ ਜਿੱਥੇ ਹਰਸ਼ ਧੂਰੀ ਨੇ ਥੱਲੇ ਲਿਖਿਆ ਸੀ ਗੁਰਮੀਤ ਰਾਮ ਰਹੀਮ ਸਿੰਘ ਡੇਰਾ ਸੱਚਾ ਸੌਦਾ, ਤੇ ਉਹਦੇ ਵਿੱਚ ਉੱਤੇ ਇੱਕ ਥੋੜਾ ਜਿਹਾ ਸਪੇਸ ਸਪੇਸ ਸੀਗਾ, ਇਹਨਾਂ ਨੇ ਚੁੱਕ ਕੇ ਉੱਥੇ ਖਿਮਾ ਯਾਚਨਾ ਠੋਕਤਾ।
ਅੱਛਾ।
ਤੇ ਇਸ ਤਰ੍ਹਾਂ ਉਹ ਕਹਿੰਦਾ ਕਿ ਮਾਫੀਨਾਮਾ ਜਿਹੜਾ ਉਹ ਤਿਆਰ ਹੋਇਆ। ਮਤਲਬ ਕਿ ਉਹ ਦੋ ਵੱਡੀਆਂ ਗੱਲਾਂ ਕਹਿੰਦਾ, ਇੱਕ ਤਾਂ ਮਾਫੀਨਾਮਾ ਦੇ ਮੁਤਲਕ ਜਿਸ ਤਰ੍ਹਾਂ ਦੀ ਗੱਲ ਚੱਲਦੀ ਸੀ ਉਹਦੇ ਤੇ ਉਹ ਮੋਹਰ ਲਾਉਂਦਾ, ਤੇ ਦੂਜੀ ਗੱਲ ਇਹ ਕਹਿੰਦਾ ਕਿ ਰਾਤ ਦੇ ਹਨੇਰੇ 'ਚ ਤਿੰਨ ਵਾਰੀ ਸੁਖਬੀਰ ਸਿੰਘ ਬਾਦਲ ਜਿਹੜਾ ਹੈ ਉਹ ਦੋ ਹਜ਼ਾਰ ਸੱਤ ਤੋਂ ਬਾਅਦ ਬਾਅਦ ਮਿਲਦਾ ਜਾ ਕੇ ਡੇਰਾ ਮੁਖੀ।
ਹੂੰ
ਇਹ ਤੇ ਹੋ ਗਿਆ ਬਈ ਦੇਖੋ ਪ੍ਰਦੀਪ ਕਲੇਰ ਦੇ ਖੁਲਾਸੇ ਕਹਿ ਲਓ, ਦੋਸ਼ ਕਹਿ ਲਓ, ਜੋ ਮਰਜ਼ੀ ਆ, ਪਰ ਪ੍ਰਦੀਪ ਕਲੇਰ ਜਿਹੜਾ ਆ ਉਹ ਬੇਅਦਬੀ ਦੇ ਮਾਮਲੇ ਤੇ ਬਿਲਕੁਲ ਚੁੱਪ ਵੱਟ ਜਾਂਦਾ।
ਹੂੰ
ਉਹਨੂੰ ਜਦੋਂ ਬੇਅਦਬੀ ਦਾ ਤੁਸੀਂ ਕੋਈ ਸਵਾਲ ਕਰੋਗੇ ਜਾਂ ਮੀਡੀਆ ਕਰਦਾ ਹੈ, ਉਹ ਕਹਿੰਦਾ ਜੀ ਮੈਂ ਜਿਹੜੀ ਗੱਲ ਕਹਿਣੀ ਸੀ ਮੈਂ ਕੋਰਟ 'ਚ ਕਹਿ ਕਹਿ ਦਿੱਤੀ ਆ।
ਅੱਛਾ,
ਤੇ ਕੋਰਟ 'ਚ ਤੇ ਸਰਕਾਰ ਜਿਹੜੀ ਹੈ ਉਹ ਉਹਨੂੰ ਸਰਕਾਰੀ ਵਕੀਲ ਸਰਕਾਰੀ ਗਵਾਹ ਬਣਾਉਣ ਨੂੰ ਫਿਰਦੀ ਹੈ।
ਹੂੰ
ਮਤਲਬ ਕਿ ਜੇ ਮੰਨ ਲਓ ਉਹਦੇ ਇਕਬਾਲੀਆ ਬਿਆਨ ਨੂੰ ਵੇਖੀਏ ਜੋ ਮੀਡੀਆ 'ਚ ਛਪਿਆ, ਉੱਥੇ ਤਾਂ ਉਹ ਆਪ ਮੰਨਦਾ ਹੈ ਕਿ ਦੇਖੋ ਜੀ ਇਹ ਜਦੋਂ ਲੋਕਟ ਵਾਲਾ ਮਾਮਲਾ ਵਾਪਰਿਆ ਹਰਜਿੰਦਰ ਸਿੰਘ ਮਾਝੀ ਦੇ ਜੋ ਮਤਲਬ ਕਿ ਪੰਡਾਲ ਸੀਗਾ ਉੱਥੇ ਜੋ ਦੀਵਾਨ ਸਜਿਆ ਸੀਗਾ, ਉੱਥੇ ਪ੍ਰੇਮੀਆਂ ਨੇ ਜਿਹੜੇ ਲੋਕਟ ਸੁੱਟੇ ਆ, ਇਹ ਗੱਲ ਜਦੋਂ ਹਨੀਪ੍ਰੀਤ ਹੋਰਾਂ ਤੱਕ ਪਹੁੰਚੀ ਤਾਂ ਉਹਨਾਂ ਨੇ ਇਸ ਅਪਮਾਨ ਦਾ ਬਦਲਾ ਲੈਣ ਵਾਸਤੇ ਮਹਿੰਦਰਪਾਲ ਬਿੱਟੂ ਹੋਰਾਂ ਦੀ ਡਿਊਟੀ ਲਾ ਦਿੱਤੀ। ਇਹ ਆਪਦੀ ਤੇ ਉੱਥੇ ਗੱਲ ਹੀ ਨਹੀਂ ਕਰਨ ਡਿਆ ਕੋਈ,
ਹੂੰ ਹੂੰ
ਮਤਲਬ ਕਿ ਮੈਂ ਤਾਂ ਜੀ ਉੱਥੇ ਇਕੱਲਾ ਬੈਠਾ ਸਾਂ।
ਹੂੰ
ਤੇ ਜਦ ਕਿ ਹੁਣ ਦੀ ਜਿਹੜੀ ਇਨਵੈਸਟੀਗੇਸ਼ਨ ਜਿੰਨੀ ਕੋ ਆਪਾਂ ਵੇਖੀਏ ਉਹਦੇ 'ਚ ਇਹ ਕਿਹਾ ਜਾਂਦਾ ਹੈ ਕਿ ਹਰਸ਼ ਧੂਰੀ, ਇਹ ਪ੍ਰਦੀਪ ਕਲੇਰ ਤੇ ਰਕੇਸ਼ ਦਿੜਬਾ ਜਿਹੜਾ ਪੀਏ ਹੁੰਦਾ ਸੀਗਾ ਡੇਰਾ ਮੁਖੀ ਦਾ, ਇਹ ਤਿੰਨ ਮੇਨ ਸੂਤਰਧਾਰ ਸੀ।
ਹੂੰ ਹੂੰ ਹੂੰ। ਹੂੰ ਹੂੰ। ਹੂੰ।
ਅੱਛਾ, ਹੋਰ ਆ ਜਾਓ, ਅੱਗੇ ਆ ਜਾਓ।
ਜੀ।
ਇਹਦਾ ਇੱਕ ਵਾਲੀਆ ਬਿਆਨ ਇੱਕ ਅਖਬਾਰ 'ਚ ਛਪਿਆ, ਮੈਂ ਪੜ੍ਹਿਆ, ਜੋ ਉਹਦੇ ਦਾਅਵੇ ਦੇ ਮੁਤਾਬਕ, ਉਹ ਕਢਾਵਾਂਗੇ ਵੀ, ਯਤਨ ਕਰਾਂਗੇ ਜੇ ਕਿਤੇ ਮਿਲ ਜਾਵੇ ਤੇ ਫਿਰ ਇਹਨੂੰ ਹੋਰ ਵੀ ਸਵਾਲ ਪੁਖਤਾ ਰੂਪ 'ਚ ਹੋ ਸਕਦਾ।
ਹੂੰ ਹੂੰ ਹੂੰ।
ਇਹ ਕਹਿੰਦਾ ਹੈ ਕਿ ਉਸ ਤੋਂ ਬਾਅਦ ਮਹਿੰਦਰਪਾਲ ਬਿੱਟੂ ਹੋਰਾਂ ਦੀ ਡਿਊਟੀ ਲੱਗੀ, ਪਰ ਮਹਿੰਦਰਪਾਲ ਬਿੱਟੂ ਦਾ ਨਾਭਾ ਜੇਲ੍ਹ 'ਚ ਜਦੋਂ ਕਤਲ ਹੋ ਗਿਆ, ਉਸ ਤੋਂ ਬਾਅਦ ਉਹਦੀ ਇੱਕ ਡਾਇਰੀ ਬਰਾਮਦ ਹੁੰਦੀ ਆ ਜਿਹੜੀ ਉਹਨੇ ਚੋਰੀ ਲਿਖੀ ਸੀ, ਉਹਦੇ ਸਮਾਨ 'ਚ ਉਹਦੇ ਘਰਦਿਆਂ ਨੂੰ ਮਿਲਦੀ ਆ।
ਠੀਕ ਹੈ ਜੀ। ਹੂੰ ਹੂੰ। ਹੂੰ। ਹੂੰ।
ਉਹਦੇ 'ਚ ਉਹਦੇ 'ਚ ਉਹ ਸਾਰੀਆਂ ਚੀਜ਼ਾਂ, ਉਹ ਤਾਂ ਕਹਿੰਦਾ ਮੇਰੇ ਨਾਲ ਧੱਕਾ ਹੋਇਆ, ਮੈਨੂੰ ਜੋ ਕੁੱਟਿਆ ਗਿਆ, ਮੇਰੀ ਕੁੜੀ ਬਾਰੇ ਜੋ ਉੱਥੇ ਥਾਣੇ 'ਚ ਕੀਤਾ ਗਿਆ, ਮੈਂ ਤਾਂ ਮਜਬੂਰੀ ਦਾ ਮਾਰਿਆ, ਜੋ ਇਹ ਕਹਿੰਦੇ ਗਏ ਮੈਂ ਕਰਦਾ ਗਿਆ।
ਹੂੰ। ਹੂੰ ਹੂੰ। ਹੂੰ।
ਮਤਲਬ ਕਿ ਜੋ ਆਪਾਂ ਪੰਜਾਬ ਪੁਲਿਸ ਦੀਆਂ ਗੱਲਾਂ ਸੁਣੀਆਂ ਨੇ ਨਾ, ਪਿਓ ਤੇ ਧੀ ਨੂੰ ਬਰਾਬਰ ਥਾਣੇ ਲੈ ਆਂਦਾ ਜਾਂਦਾ ਸੀਗਾ, ਮਹਿੰਦਰਪਾਲ ਬਿੱਟੂ ਕਹਿੰਦਾ ਮੇਰੇ ਨਾਲ ਤਾਂ ਉਹ ਕਹਿਰ ਵਾਪਰਿਆ।
ਜੀ ਜੀ। ਹੂੰ ਹੂੰ। ਹੂੰ।
ਹੁਣ ਮਰਨ ਵਾਲਾ ਮਹਿੰਦਰਪਾਲ ਬਿੱਟੂ ਮਰਨ ਤੋਂ ਪਹਿਲਾਂ ਜਿਹਨੂੰ ਪਤਾ ਹੀ ਨਹੀਂ ਸੀ ਮੈਂ ਮਰ ਜਾਣਾ,
ਹੂੰ ਹੂੰ।
ਉਹ ਉਹਦਾ ਸੱਚ ਮੰਨੋਗੇ ਕਿ ਪ੍ਰਦੀਪ ਕਲੇਰ ਦਾ ਮੰਨੋਗੇ ਜਿਹੜਾ ਅਯੁੱਧਿਆ 'ਚ ਮਤਲਬ ਕਿ ਆਰਐਸਐਸ ਦੇ ਬੰਦਿਆਂ ਨਾਲ ਤੁਰਿਆ ਫਿਰਦਾ?
ਹੂੰ ਹੂੰ।
ਸਵਾਲ ਬੜਾ ਡੂੰਘਾ, ਸਵਾਲ ਬਹੁਤ ਗੁੰਝਲਦਾਰ ਹੈ।
ਹੂੰ ਜੀ, ਬਿਲਕੁਲ ਬਿਲਕੁਲ। ਹੂੰ।
ਉਹ ਗੱਲ ਇਹ ਆ ਬਈ ਇਹ ਕੀ ਚੱਲਦਾ ਪਿਆ, ਇਹ ਤੇ ਮੈਂ ਤੇ ਹੈਰਾਨ ਆ ਕਿ ਇਹ ਕਿਸ ਤਰ੍ਹਾਂ ਦੀ ਦੁਬਿਧਾ ਖੜੀ ਹੋ ਰਹੀ ਆ ਕਿ ਮਹਿੰਦਰਪਾਲ ਬਿੱਟੂ ਯਾਨੀ ਉਹਦੀ ਜਿਹੜੀ, ਕਿਉਂਕਿ ਜਿਹੜਾ ਖੱਟੜਾ ਸਾਹਿਬ ਨੂੰ ਤੁਹਾਨੂੰ ਸ਼ਾਇਦ ਥੋੜੀ ਜਿਹੀ ਮੈਂ ਉਲਝਣ ਦੂਰ ਕਰਨ ਦਾ ਯਤਨ ਕਰਾਂ ਤੇ ਹੋ ਸਕਦਾ ਕਾਮਯਾਬੀ ਹੋ ਜਾ।
ਹੂੰ। ਹੂੰ ਹੂੰ।
ਜਿਹੜਾ ਰਣਵੀਰ ਸਿੰਘ ਖੱਟੜਾ ਪਿਛਲੇ ਦਿਨ ਹੀ ਪੇਸ਼ ਹੋਇਆ ਐਸਆਈਟੀ ਦੇ ਸਾਹਮਣੇ, ਤੁਹਾਨੂੰ ਪਤਾ ਕਾਹਦੇ 'ਚ ਪੇਸ਼ ਹੋਇਆ?
ਹੂੰ ਹੂੰ। ਹੂੰ ਹੂੰ ਹੂੰ।
ਉਹ ਪੇਸ਼ ਹੋਇਆ ਮਹਿੰਦਰਪਾਲ ਬਿੱਟੂ ਦੀ ਮੌਤ ਦੇ ਮਾਮਲੇ 'ਚ, ਕਤਲ ਦੇ ਮਾਮਲੇ 'ਚ।
ਠੀਕ ਹੈ।
ਉਹੀ ਡਾਇਰੀ ਉਹ ਲੱਗੀ ਜਾ ਕੇ ਹਾਈ ਕੋਰਟ 'ਚ,
ਹੂੰ।
ਹਾਈ ਕੋਰਟ 'ਚ ਡਾਇਰੀ ਲੱਗੀ ਆ ਤਾਂ ਉਸ ਕਤਲ ਨੂੰ ਕਨਸਪੀਰੇਸੀ ਦੱਸਿਆ ਗਿਆ।
ਜੀ। ਹੂੰ ਜੀ।
ਤਾਂ ਉਸ ਮਾਮਲੇ 'ਚ ਰਣਵੀਰ ਸਿੰਘ ਖੱਟੜਾ ਦੀ ਪੇਸ਼ੀ ਹੋਈ ਆ।
ਹੂੰ।
ਇਹ ਕੋਈ ਬੇਅਦਬੀ ਦੇ ਮਾਮਲੇ 'ਚ ਨਹੀਂ ਹੋਈ, ਕਿਉਂਕਿ ਹਾਈ ਕੋਰਟ ਨੇ ਇੱਕ ਸਪੈਸ਼ਲ ਐਸਆਈਟੀ ਉਹਨਾਂ ਵਾਸਤੇ ਵੀ ਗਠਿਤ ਕੀਤੀ ਹੋਈ ਆ।
ਹੂੰ ਹੂੰ ਹੂੰ। ਜੀ ਜੀ।
ਤੋ ਮਤਲਬ ਇੰਨਾ ਵੱਡਾ ਭੰਬਲ ਭੂਸਾ ਕ੍ਰੀਏਟ ਹੋ ਰਿਹਾ। ਤੋਂ ਅੱਛਾ, ਫਿਰ ਉਹਨੂੰ ਉਹਨੂੰ ਇਹ ਸਵਾਲ ਕੀਤਾ ਗਿਆ ਕਿ ਦੋ ਹਜ਼ਾਰ ਸੱਤ ਦੀ ਕੋਈ ਗੱਲ ਕਰੋਗੇ?
ਹੂੰ ਹੂੰ।
ਉਹ ਕਹਿੰਦਾ ਨਹੀਂ ਜੀ, ਮੈਂ ਮੈਂ ਤੇ ਮੇਰੀ ਤੇ ਜ਼ਿੰਮੇਵਾਰੀ ਦੋ ਹਜ਼ਾਰ ਅੱਠ ਤੋਂ ਬਾਅਦ ਬਣੀ ਆ, ਜਦ ਕਿ ਇਕਬਾਲੀਆ ਬਿਆਨ ਚੋਂ ਕਹਿ ਰਿਹਾ ਕਿ ਮੈਂ ਉੱਨੀ ਸੌ ਸਤਾਸੀ ਤੋਂ ਡੇਰੇ ਨਾਲ ਜੁੜਿਆ ਮੈਂ।
ਠੀਕ ਹੈ।
ਮਤਲਬ ਕਿ ਇਹ ਸਭ ਭੰਬਲ ਭੂਸਾ ਹੈ ਹਜ਼ੂਰ। ਤਾਂ ਗੱਲ ਇਹ ਹੈ ਕਿ ਹਰੇਕ ਬੰਦਾ ਹੁਣ ਇਹਦੇ 'ਚ ਆਪੋ ਆਪਣੀ ਜਾਨ ਬਚਾ ਵੀ ਰਿਹਾ ਤੇ ਕਹਿ ਲੋ ਕਿ ਦੂਜੇ ਬੰਦਿਆਂ ਨੂੰ ਵੀ ਲੁਕਾ ਰਿਹਾ ਕਿਤੇ ਨਾ ਕਿਤੇ।
ਹੂੰ। ਹੂੰ।
ਸੋ ਇਹੋ ਜਿਹੀ ਸਥਿਤੀ ਬਣੀ ਪਈ ਆ। ਬਾਕੀ ਦੇਖੋ ਸਾਫ਼ ਹੈ ਪ੍ਰਵੀਨ ਜੀ, ਮਾਫੀ ਦਾ ਜਿਹੜਾ ਮਾਮਲਾ ਹੈ, ਮਾਫੀ ਦੀ ਕਹਾਣੀ ਵੀ ਜਿਹੜੀ ਆ ਦੋ ਹਜ਼ਾਰ ਸੱਤ ਤੋਂ ਤੁਰਦੀ ਆ।
ਜੀ। ਹੂੰ ਹੂੰ। ਹੂੰ।
ਦੋ ਹਜ਼ਾਰ ਸੱਤ ਯਾਦ ਕਰੋ, ਅਗਨੀਵੇਸ਼ ਜਿਹੜੇ ਇਹਨਾਂ ਦੇ ਲੀਡਰ ਹੁੰਦੇ ਸੀ, ਸਨਾਤਨੀ ਲੀਡਰ ਹੁੰਦੇ ਸੀ, ਉਹ ਸਰਵ ਧਰਮ ਸੰਸਦ ਦੇ ਜ਼ਰੀਏ ਅਕਾਲ ਤਖਤ ਪਰ ਪਹੁੰਚੇ ਸਨ।
ਹੂੰ ਹੂੰ ਹੂੰ। ਜੀ।
ਉਦੋਂ ਜੋਗਿੰਦਰ ਸਿੰਘ ਵੇਦਾਂਤੀ ਨੇ ਕਹਿ ਦਿੱਤਾ ਕਿ ਨਹੀਂ ਜੀ, ਕੋਈ ਮਾਫੀਨਾਮਾ ਆਇਆ ਨਹੀਂ ਡੇਰੇ ਦਾ।
ਹੂੰ।
ਪਰ ਵੀਹ ਸੌ ਸਤਾਰਾਂ ਦੀ ਇੱਕ ਇੰਟਰਵਿਊ 'ਚ ਜੋਗਿੰਦਰ ਸਿੰਘ ਵੇਦਾਂਤੀ ਮੰਨ ਗਏ ਕਿ ਜੀ ਹਾਂਜੀ, ਮੇਰੇ ਕੋਲ ਬਤੌਰ ਅਕਾਲ ਤਖਤ ਦੇ ਜਥੇਦਾਰ ਇਹ ਮਾਮਲਾ ਜਿਹੜਾ ਆਇਆ ਸੀ, ਮੇਰੇ ਤੇ ਦਬਾਅ ਪਾਇਆ ਗਿਆ ਸੀ, ਮੈਂ ਉਸ ਵੇਲੇ ਦਬਾਅ ਨਹੀਂ ਮੰਨਿਆ।
ਹੂੰ
ਹੁਣ ਇਹ ਉਸ ਵੇਲੇ ਦਾ ਜਥੇਦਾਰ ਕਹਿੰਦਾ ਜੀ ਇਹ ਮਾਫੀਨਾਮਾ ਆਇਆ ਹੀ ਨਹੀਂ। ਜੇ ਮਾਫੀਨਾਮਾ ਨਹੀਂ ਆਇਆ ਤਾਂ ਮਾਫੀਨਾਮੇ ਤੋਂ ਬਗੈਰ ਦਬਾਅ ਪਾਇਆ ਜਾ ਰਿਹਾ ਸੀ, ਇਹ ਚੀਜ਼ ਸਪਸ਼ਟ ਹੈ।
ਜੀ ਹੂੰ
ਅੱਛਾ, ਗਿਆਨੀ ਗੁਰਮੁਖ ਸਿੰਘ ਕਹਿੰਦਾ ਜੀ ਕਿ ਗਿਆਨੀ ਗੁਰਬਚਨ ਸਿੰਘ ਕਾਰ ਚ ਬਹਾ ਕੇ ਸਾਨੂੰ ਲੈ ਗਿਆ ਰਿਹਾਇਸ਼ ਤੇ, ਪਰ ਮੁੜ ਕੇ ਉਹਦਾ ਭਰਾ ਵੀ ਟੌਰਚਰ ਦੇ ਦੋਸ਼ ਲਾਉਣ ਤੋਂ ਬਾਅਦ ਹਿੰਮਤ ਸਿੰਘ ਉਹ ਉਹ ਬਹਾਲ ਹੋ ਜਾਂਦਾ ਤੇ ਗਿਆਨੀ ਗੁਰਮੁਖ ਸਿੰਘ ਕਹਿ ਲੋ ਕਿ ਹੈਡ ਗ੍ਰੰਥੀ ਬਣ ਜਾਂਦੇ ਨੇ ਦਰਬਾਰ ਸਾਹਿਬ ਵਿਖੇ, ਤੇ ਜਿਹੜਾ ਹਿੰਮਤ ਸਿੰਘ ਆ ਉਹ ਜਾ ਕੇ ਮੁੱਕਰ ਜਾਂਦਾ, ਉਹ ਕਹਿੰਦਾ ਜੀ ਜਸਟਿਸ ਰਣਜੀਤ ਸਿੰਘ ਦੇ ਸਾਹਮਣੇ ਮੇਰੇ ਜਿਹੜੇ ਬਿਆਨ ਸੀ ਦਬਾਅ ਪਾ ਕੇ ਲੈ ਗਏ ਸਨ।
ਹੂੰ ਜੀ ਹੂੰ ਹੂੰ ਹੂੰ
ਕੀ ਕਰੋਗੇ ਤੁਸੀਂ,
ਹੂੰ ਹੂੰ
ਕੀ ਕਰੋਗੇ?
ਜੀ
ਅੱਛਾ, ਗਿਆਨੀ ਗੁਰਬਚਨ ਸਿੰਘ ਹੋਰੀ ਪਹਿਲਾਂ ਮਾਫੀ ਦਿੰਦੇ ਆ, ਮੁੜ ਕੇ ਉਹੀ ਗੁਰਮਤਾ ਪਹਿਲੇ ਵਾਲਾ ਰੱਦ ਕਰਦੇ ਆ।
ਜੀ।
ਅੱਜ ਤੱਕ ਮਤਲਬ ਕਿ ਗੱਲ ਇਹ ਆ ਕਿ ਮਾਫੀ ਵਾਲਾ ਤਾਂ ਆਲਰੇਡੀ ਜਿਹੜਾ ਮਸਲਾ ਉਹ ਅਕਾਲ ਤਖਤ ਸਾਹਿਬ ਤੇ ਹੈਗਾ,
ਹੂੰ
ਉਹਦੇ ਵਿੱਚ ਹੈ, ਉਹਦੇ ਵਿੱਚ ਤੇ ਕਹਿ ਲਓ ਕਿ ਹੁਣ ਅਕਾਲ ਤਖਤ ਸਾਹਿਬ ਨੇ ਕੋਈ ਫੈਸਲਾ ਲੈਣਾ ਨਾ, ਉਸ ਤੋਂ ਬਾਅਦ ਕਹਾਣੀ ਤੁਰੇਗੀ। ਪਰ ਤੁਸੀਂ ਇੱਕ ਚੀਜ਼ ਹੋਰ ਵੇਖੋ ਕਿ ਕਿਤੇ ਵੀ ਪ੍ਰਦੀਪ ਕਲੇਰ ਨੇ, ਮੈਂ ਇੱਥੇ ਹੀ ਆਪਣੀ ਗੱਲ ਖਤਮ ਕਰ ਦੂੰ, ਜੇ ਤੁਹਾਡਾ ਕੋਈ ਸਵਾਲ ਹੋਇਆ ਮੈਂ ਦੁਬਾਰਾ ਤੋਂ ਉਹਦਾ ਜਵਾਬ ਦੇਣ ਦਾ ਯਤਨ ਕਰ ਲਵਾਂਗਾ।
ਹੂੰ ਹੂੰ ਹੂੰ
ਗੱਲ ਇਹ ਆ ਕਿ ਬੇਸਿਕ ਜੀ ਇੱਕ ਗੱਲ ਹੈ ਕਿ ਇਹਦੇ ਵਿੱਚ ਪ੍ਰਦੀਪ ਕਲੇਰ ਕਿਤੇ ਵੀ ਇਹ ਗੱਲ ਤੇ ਕਹਿੰਦਾ ਹੀ ਨਜ਼ਰ ਨਹੀਂ ਆਉਂਦਾ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਬੇਅਦਬੀ ਕਰਵਾਈ ਆ।
ਹੂੰ ਹੂੰ
ਅਕਾਲੀ ਦਲ ਤੇ ਇਹਦੇ ਵਿੱਚੋਂ ਸਾਫ਼ ਬਰੀ ਹੁੰਦਾ ਕਿ ਉਸਨੇ ਕਿਤੇ ਵੀ ਇਹ ਨਹੀਂ ਕਿਹਾ ਮਾਫੀ, ਉਹ ਮਾਫੀ ਤੇ ਵਾਰ-ਵਾਰ ਕਹਿ ਰਿਹਾ, ਜਦ ਕਿ ਮੈਂ ਤੁਹਾਨੂੰ ਮਾਫੀ ਦਾ ਸਾਰਾ ਘਟਨਾਕ੍ਰਮ ਦੱਸ ਦਿੱਤਾ ਕਿ ਦੋ ਹਜ਼ਾਰ ਸੱਤ ਤੋਂ ਸ਼ੁਰੂ ਹੁੰਦਾ ਹੈ।
ਜੀ ਹੂੰ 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 ਹੂੰ
ਇਹਦੇ ਚ ਬੇਅਦਬੀ ਕਿਸਨੇ ਕਰਵਾਈ ਆ, ਇਹ ਅਗਾਂਹ ਦੀ ਗੱਲ ਦੱਸਦਾ ਹੀ ਨਹੀਂ
ਹੂੰ
ਕਿ ਡੇਰੇ ਵਾਲੇ ਨੇ ਜਦੋਂ ਤੈਨੂੰ ਕਿਹਾ ਕਿ ਦਿੱਲੀ ਜਾ ਕੇ ਮਿਲ, ਦਿੱਲੀ ਕਿਹਨੂੰ ਜਾ ਕੇ ਮਿਲਣ ਵਾਸਤੇ ਕਿਹਾ ਸੀ?
ਜੀ ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਕਹਾਣੀਆਂ ਬਹੁਤ ਅਧੂਰੀਆਂ ਨੇ, ਕਹਾਣੀਆਂ ਬਹੁਤ ਅਸਪਸ਼ਟ ਨੇ। ਸੋ ਇਹ ਖੁਲਾਸੇ ਆ, ਪਰ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਮਾਫੀ ਦੇ ਮਾਮਲੇ 'ਚ ਪਬਲਿਕ ਡੋਮੇਨ 'ਚ ਹੈ ਸਾਰਾ ਕੁਝ, ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਫੈਸਲਾ ਵੀ ਹੋਣਾ, ਉਹਦੇ 'ਚ ਹੋ ਸਕਦਾ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਲੱਗ ਜਾਵੇ, ਧਾਰਮਿਕ ਸਜ਼ਾ ਲੱਗ ਜਾਵੇ, ਮੇਰਾ ਮੰਨਣਾ ਨੂੰ ਲੱਗ ਵੀ ਜਾਣੀ ਆ, ਤੇ ਹੱਕਦਾਰ ਵੀ ਆ ਜਿੰਨੇ ਕੋ ਆਪਾਂ ਸਟੇਟਮੈਂਟ ਦੇਖੇ ਆ।
ਹੂੰ ਹੂੰ ਜੀ ਜੀ ਹੂੰ
ਚਲੋ ਤਾਂ ਦੂਜੇ ਪਾਸੇ ਫਿਰ ਫਿਰ ਤਾਂ ਕੋਈ ਗੁਨਾਹ ਨਹੀਂ ਰਹੇਗਾ, ਕਿਉਂਕਿ ਅਕਾਲੀ ਦਲ ਨੂੰ ਤਾਂ ਇੱਕ ਤਰ੍ਹਾਂ ਨਾਲ ਪ੍ਰਦੀਪ ਕਲੇਰ, ਜਿਹੜੇ ਲੋਕ ਹੁਣ ਤੱਕ ਇਹ ਕਹਿੰਦੇ ਰਹੇ ਆ ਕਿ ਅਕਾਲੀ ਦਲ ਇਸ ਬੇਅਦਬੀ ਦੇ ਵਿੱਚ ਸ਼ਾਮਲ ਰਿਹਾ ਕਥਿਤ ਤੌਰ ਤੇ, ਇਹਦਾ ਮਤਲਬ ਕਿ ਉਹ ਤਾਂ ਫਿਰ ਥਿਊਰੀ ਜਿਹੜੀ ਉਹ ਬਿਲਕੁਲ ਦਮ ਤੋੜ ਜਾਏਗੀ ਨਾ।
ਹੂੰ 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 ਤੇ ਅਕਾਲੀ ਦਲ ਦਾ ਕੋਈ ਇਸ ਮਾਮਲੇ 'ਚ ਟਿੱਪਣੀ ਆਈ ਹੈ? ਜਿਹੜੇ ਅਰਸ਼ਦੀਪ ਕਲੇਰ ਨੇ ਉਹ ਵੀ ਮੀਡੀਆ ਦੇ ਨਾਲ ਗੱਲਬਾਤ ਕਰ ਰਹੇ ਸੀਗੇ ਮਿੰਟ 'ਚ।
ਨਹੀਂ ਨਹੀਂ, ਦੇਖੋ ਅਕਾਲੀ ਦਲ ਨੇ ਇਹਦੇ 'ਚ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਆ, ਵਲਟੋਹਾ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਆ।
ਹੂੰ ਹੂੰ
ਮੈਂ ਸੰਖੇਪ ਦੇ ਵਿੱਚ ਹੀ ਦੱਸ ਦਿੱਤਾ ਤੁਹਾਨੂੰ ਕਿ ਅਕਾਲੀ ਦਲ ਵਾਲੇ ਤੇ ਇਸ ਨੂੰ ਸਕ੍ਰਿਪਟਡ ਡਰਾਮਾ ਦੱਸ ਰਹੇ ਆ।
ਹੂੰ ਹੂੰ
ਮੈਂ ਉਹਨਾਂ ਦਾ ਵਰਸ਼ਨ ਵਿੱਚ ਬੋਲ ਦਿੱਤਾ ਸੀਗਾ ਕਿ ਉਹ ਕਹਿੰਦੇ ਕਿ ਖੁਦ ਪਾਪੀ ਬੰਦਾ ਹੈ, ਠੀਕ ਹੈ, ਜਿਸ ਨੂੰ ਮੀਡੀਆ ਧਰਮਾਤਮਾ ਦੇ ਤੌਰ ਤੇ ਪੇਸ਼ ਕਰ ਰਿਹਾ, ਯਾਨੀ ਉਹ ਸਾਰਾ ਕੁਝ ਉਲਟ ਕਹਿੰਦੇ ਨੇ ਕਿ ਜੋ ਕੁਝ ਵੀ ਇਹ ਬੋਲ ਰਿਹਾ ਹੈ ਸਕ੍ਰਿਪਟਡ ਹੈ।
ਠੀਕ ਹੈ। ਹੂੰ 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 ਹੂੰ
ਮੀਡੀਆ ਇਸ ਨੂੰ ਇੰਨੀ ਤਵੱਜੋ ਕਿਉਂ ਦੇ ਰਿਹਾ? ਉਹਨਾਂ ਨੇ ਰਿਤਿਸ਼ ਲੱਕੀ ਤੋਂ ਲੈ ਕੇ ਹੋਰ ਕਈ ਪੱਤਰਕਾਰਾਂ ਤੇ ਸਵਾਲ ਖੜੇ ਕੀਤੇ ਨੇ ਬਾਏ ਨੇਮ, ਜਦੋਂ ਉਹਨਾਂ ਨੇ ਨਾਮ ਲਿਆ ਤੇ ਅਸੀਂ ਕਾਹਤੋਂ ਨਾਂ ਲਿਖਾਉਣੇ ਆ?
ਠੀਕ ਹੈ। ਹੂੰ
ਸੋ ਇਸ ਕਰਕੇ ਕਈ ਪੱਤਰਕਾਰਾਂ ਦਾ ਹਰਜਿੰਦਰ ਰੰਧਾਵਾ ਦਾ ਨਾਮ ਲਿਆ, ਹਮੀਰ ਸਿੰਘ ਦਾ ਨਾਮ ਲਿਆ, ਜਗਤਾਰ ਸਿੰਘ ਦਾ ਨਾਮ ਲਿਆ ਉਹਨਾਂ ਨੇ ਕਿ ਪ੍ਰੋਪੇਗੈਂਡਾ ਕਰ ਰਹੇ ਨੇ।
ਠੀਕ ਹੈ।
ਤਾਂ ਕਹਿਣ ਦਾ ਮਤਲਬ ਇਹੋ ਆ ਕਿ ਉਹਨਾਂ ਨੇ ਆਪਣੀ ਗੱਲ ਰੱਖੀ ਆ, ਵਿਰਸਾ ਸਿੰਘ ਵਲਟੋਹਾ ਨੇ ਬਕਾਇਦਾ ਆਪਣੀ ਗੱਲ ਰੱਖੀ ਆ, ਅਰਸ਼ਦੀਪ ਕਲੇਰ ਨੇ ਕਲੇਰ ਨੂੰ ਅਹ ਮਤਲਬ ਕਿ ਜਿੱਦਾਂ ਕਹਿ ਲਓ ਵਨ ਟੂ ਵਨ ਵੀ ਰੱਖੀ ਆ ਗੱਲ। ਸੋ ਉਹ ਖੰਡਨ ਕਰ ਰਹੇ ਨੇ ਸਾਰੀਆਂ ਚੀਜ਼ਾਂ ਦਾ।
ਹੂੰ
ਪਰ ਮਸਲਾ ਇਹ ਆ ਕਿ ਅਕਾਲੀ ਉਹਨੂੰ ਘੇਰਦੇ ਆ ਬੇਅਦਬੀਆਂ ਦੇ ਮਾਮਲੇ ਤੇ ਕਿ ਤੂੰ ਦੱਸ ਕੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਹੈ ਕਿ ਨਹੀਂ, ਤੇ ਉਹ ਘੇਰਦਾ ਮਾਫੀ ਦੇ ਮਾਮਲੇ 'ਚ ਕਿ ਹਾਂ ਤੁਸੀਂ ਦੱਸੋ, ਤੁਸੀਂ ਦੱਸੋ ਕਿ ਸੁਖਬੀਰ ਸਿੰਘ ਬਾਦਲ ਨੂੰ ਕਦੋਂ ਬਰਾਬਰ ਬਿਠਾਓਗੇ, ਫਿਰ ਮੈਂ ਦੱਸੂ ਸੁਖਬੀਰ ਸਿੰਘ ਬਾਦਲ ਨੂੰ ਕਿ ਉਦੋਂ ਕਿਹੜੇ ਲੀੜੇ ਪਾ ਕੇ ਗਿਆ।
ਹੂੰ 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 ਜੀ। ਤੇ
ਯਾਨੀ ਦੋਨੇ ਉਹ ਉਹਨੂੰ ਦੂਜੇ ਮੁੱਦੇ ਤੇ ਘੇਰਦਾ, ਉਹ ਉਹਨੂੰ ਦੂਜੇ ਮੁੱਦੇ ਤੇ।
ਹੂੰ ਜਿਹੜਾ ਮੁੱਦਾ ਜਿਹੜੇ ਛੱਡਦਾ ਉਹ ਦੂਜਾ ਛੱਡਣ ਨਹੀਂ ਦਿੰਦਾ ਦੇ ਰਿਹਾ ਉਹਨੂੰ ਅਸਲ ਦੇ ਵਿੱਚ।
<laughs> ਯਾ ਬਿਲਕੁਲ ਬਿਲਕੁਲ ਇਹ।
ਹਾਂ, ਤੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਆ ਗਈਆਂ ਮਿੰਟੂ ਜੀ।
ਹਾਂਜੀ, ਦੇਖੋ ਇਹ ਹੁਣ ਹੁਕਮ ਹੋਏ ਨੇ ਜਿਹੜੇ ਜ਼ਿਲ੍ਹਿਆਂ ਦੇ ਕਹਿ ਲਓ ਕਿ ਡਿਪਟੀ ਕਮਿਸ਼ਨਰ ਨੇ, ਤਾਂ ਇਹਦੇ ਵਿੱਚ ਇਹੋ ਆ ਕਿ ਜੋ ਰਿਜ਼ਰਵੇਸ਼ਨ ਦਾ ਕੰਮ ਹੈ ਉਸ ਕੰਮ ਨੂੰ ਨੇਪਰੇ ਚਾੜ ਲਿਆ ਜਾਵੇ।
ਹੂੰ ਹੂੰ ਜੀ।
ਮਤਲਬ ਕਿ ਅੱਜ ਜੋ ਸੂਬਾਈ ਚੋਣ ਕਮਿਸ਼ਨ ਹੈ ਉਹਨੇ ਜੋ ਸਾਡਾ ਕਹਿ ਲਓ ਪੇਂਡੂ ਵਿਕਾਸ ਪੰਚਾਇਤ ਮਹਿਕਮਾ ਹੈ ਉਹਨੂੰ ਪੱਤਰ ਲਿਖ ਦਿੱਤਾ ਹੈ ਕਿ ਬਾਈ ਭਵਿੱਖ ਦੇ ਵਿੱਚ ਹੋਣ ਵਾਲੇ ਪੰਚਾਂ ਤੇ ਸਰਪੰਚਾਂ ਦੇ ਇਲੈਕਸ਼ਨ ਨੂੰ ਸਿਰੇ ਚਾੜਨ ਵਾਸਤੇ ਜੋ ਰਿਜ਼ਰਵੇਸ਼ਨ ਦਾ ਕੰਮ ਹੈ ਉਹ ਪ੍ਰਕਿਰਿਆ ਜਿਹੜੀ ਹੈ ਪੂਰੀ ਕਰ ਲਈ ਜਾਵੇ।
ਹੂੰ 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 ਹੂੰ
ਤਾਂ ਇਹਦਾ ਮਤਲਬ ਇਹ ਆ ਕਿ ਪੰਚਾਇਤੀ ਚੋਣਾਂ ਜਿਹੜੀਆਂ ਨੇ ਉਹ ਜਲਦੀ ਹੋ ਸਕਦੀਆਂ। ਜਲਦੀ ਤੋਂ ਭਾਵ ਇਹ ਆ ਕਿ ਇਹ ਨਹੀਂ ਹੈਗਾ ਕਿ ਅਗਲੇ ਹਫਤੇ ਸੰਡੇ ਨੂੰ ਮੰਡੇ ਨੂੰ ਹੋ ਜਾਣਗੀਆਂ, ਕੋਈ ਮਹੀਨਾ ਦੋ ਮਹੀਨੇ ਚਾਰ ਮਹੀਨੇ ਪੈ ਵੀ ਸਕਦੇ ਆ।
ਹੂੰ
ਤੇ ਦੂਜੀ ਚੀਜ਼ ਇਹ ਆ ਕਿ ਸਥਾਨਕ ਸਰਕਾਰਾਂ ਯਾਨੀ ਸ਼ਹਿਰੀ ਇਲੈਕਸ਼ਨ ਵੀ ਰਹਿੰਦਾ ਤੇ ਪੇਂਡੂ ਇਲੈਕਸ਼ਨ ਵੀ ਰਹਿੰਦਾ। ਤਾਂ ਫਿਲਹਾਲ ਸੰਕੇਤ ਇਹ ਮਿਲ ਰਹੇ ਨੇ ਕਿ ਪੇਂਡੂ ਇਲੈਕਸ਼ਨ ਪਹਿਲਾਂ ਹੋ ਸਕਦਾ ਹੈ ਤੇ ਉਹਦੇ ਵਾਸਤੇ ਜਿਹੜੇ ਕਹਿ ਲਓ ਕਿ ਸਾਡੇ ਪੰਚਾਇਤੀ ਮਹਿਕਮੇ ਦੇ ਅਧਿਕਾਰੀ ਆ ਉਹਨਾਂ ਨੂੰ ਆਰਡਰ ਕਰ ਦਿੱਤਾ ਗਿਆ ਕਿ ਤੁਸੀਂ ਰਿਜ਼ਰਵੇਸ਼ਨ ਦਾ ਕੰਮ ਨੇਪਰੇ ਚਾੜੋ, ਕਿਉਂਕਿ ਇਹ ਦੋ ਵੱਡੇ ਕੰਮ ਹੁੰਦੇ ਆ। ਇੱਕ ਹੁੰਦੀ ਅੱਜ ਕੱਲ ਤੁਹਾਨੂੰ ਪਤਾ ਵਾਰਡਬੰਦੀ, ਵਾਰਡਬੰਦੀ ਤੋਂ ਇਲਾਵਾ ਦੂਸਰਾ ਹੁੰਦਾ ਰਿਜ਼ਰਵੇਸ਼ਨ ਦਾ ਪੰਚਾਂ ਸਰਪੰਚਾਂ 'ਚ, ਕਿਉਂਕਿ ਇੱਕ ਕੋਟਾ ਨਿਸ਼ਚਿਤ ਕੀਤਾ ਜਾਂਦਾ।
ਹੂੰ ਹੂੰ ਜੀ। ਹੂੰ ਹੂੰ
ਸੋ ਇਸ ਵਾਸਤੇ ਇਹ ਵੱਡੇ ਕੰਮ ਹੁੰਦੇ ਆ ਦੋ। ਤੇ ਤੀਸਰਾ ਕੰਮ ਆਪਾਂ ਨੂੰ ਪਤਾ ਵੋਟਰ ਸੂਚੀਆਂ ਦਾ। ਉਹ ਵੋਟਰ ਸੂਚੀਆਂ ਜਿਨ੍ਹਾਂ ਦੀ ਅਪਡੇਸ਼ਨ ਹੁੰਦੀ ਹੈ, ਉਸ ਤੋਂ ਬਾਅਦ ਫਿਰ ਇਲੈਕਸ਼ਨ ਡਨ ਹੋ ਜਾਂਦਾ। ਤਾਂ ਕਹਿਣ ਦਾ ਮਤਲਬ ਹੈ ਇੱਕ ਜ਼ਰੂਰੀ ਪ੍ਰਕਿਰਿਆ ਵੱਲ ਵਧਣ ਦਾ ਜਿਹੜਾ ਹੈ ਉਹ ਇਹਨਾਂ ਨੇ ਨਿਸ਼ਚਾ ਕਰ ਲਿਆ ਤੇ ਉਹਦੇ ਹੁਕਮ ਜਿਹੜੇ ਆ ਹੋ ਗਏ।
ਜੀ। ਤੇ ਬਨਵਾਰੀ ਲਾਲ ਪੁਰੋਹਿਤ ਜਿਹੜੇ ਕਿ ਸਾਬਕਾ ਰਾਜਪਾਲ ਨੇ ਪੰਜਾਬ ਦੇ, ਉਹ ਕਹਿੰਦੇ ਮੇਰੀ ਤਾਂ ਕਿਸੇ ਨਾਲ ਕੋਈ ਨਾਰਾਜ਼ਗੀ ਹੈ ਨਹੀਂ।
ਸਾਡੇ ਨਾਲ ਸੋਹਣਿਓ ਨਾਰਾਜ਼ਗੀ ਤੇ ਨਹੀਂ।
ਹੂੰ
ਗੱਲ ਇਹ ਆ ਕਿ ਨਾਰਾਜ਼ਗੀ ਵੈਸੇ ਤਾਂ ਦੇਖੋ ਯਾਰ, ਨਾਰਾਜ਼ਗੀ ਹੋਣੀ ਵੀ ਨਹੀਂ ਚਾਹੀਦੀ।
ਹੂੰ
ਜਿੰਨਾ ਚਿਰ ਉਹ ਗਵਰਨਰ ਰਹੇ ਨੇ ਤਦ ਤੱਕ ਉਹਨਾਂ ਦਾ ਇੱਕ ਕਨਫਲਿਕਟ ਰਿਹਾ।
ਹੂੰ ਹੂੰ ਹੂੰ
ਜਦੋਂ ਸਾਬਕਾ ਗਵਰਨਰ ਤੁਸੀਂ ਸ਼ਬਦ ਲਾ ਹੀ ਦਿੱਤਾ ਉਹਨਾਂ ਨੇ, ਤਾਂ ਹਾਲੇ ਭਾਵੇਂ ਨੇਮ ਪਲੇਟ ਆਪਦੀ ਪੱਟੀ ਨਾ ਹੋਵੇ, ਕਿਉਂਕਿ ਕੱਲ ਨੂੰ ਗੁਲਾਬ ਚੰਦ ਕਟਾਰੀਆ ਜਿਹੜੇ ਉਹ ਸਹੁੰ ਚੁੱਕਣਗੇ।
<laughs> ਹਾਂਜੀ ਹਾਂਜੀ ਹਾਂਜੀ, ਆਪਾਂ ਚੌਵੀ ਘੰਟੇ ਪਹਿਲਾਂ ਹੀ ਕਹਿੰਦੇ ਸਾਹਿਬ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਨੇ ਵੱਡਾ ਦਿਲ ਦਿਖਾਇਆ ਯਾਰ, ਫਿਰ ਠੀਕ ਆ। ਇਹ ਕਹਿ ਰਹੇ ਆ ਕਿ ਪੰਜਾਬ ਦੇ ਲੋਕ ਬਹੁਤ ਚੰਗੇ ਆ, ਲੋਕਾਂ ਦਾ ਦਿਲ ਬਹੁਤ ਵੱਡਾ ਹੈ।
ਹੂੰ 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 ਹੂੰ
ਤੇ ਪਰ ਬਈ ਮੇਰਾ ਜਿਵੇਂ ਮੀਡੀਆ ਲਿਖਦਾ ਹੈ ਕਿ ਮੇਰਾ ਛੱਤੀ ਦਾ ਅੰਕੜਾ ਹੈ, ਐਸਾ ਵੈਸਾ, ਕਿ ਬਾਈ ਅਸਤੀਫੇ ਦੇ ਪਿੱਛੇ ਵੀ ਅਜਿਹੇ ਹੀ ਕਾਰਨ ਨੇ। ਉਹ ਕਹਿੰਦੇ ਕਿ ਨਹੀਂ, ਮੈਂ ਆਪਣੇ ਪਰਿਵਾਰਕ ਹਿੱਤਾਂ ਕਰਕੇ ਕਹਿ ਲਓ, ਪਰਿਵਾਰਕ ਰੁਝੇਵਿਆਂ ਦੇ ਚੱਲਦਿਆਂ ਅਸਤੀਫਾ ਲਿਆ ਤੇ ਮੈਂ ਖੁਸ਼ੀ ਖੁਸ਼ੀ ਆਨੰਦ ਨਾਲ ਇੱਥੋਂ ਰੁਖਸਤ ਹੋ ਰਿਹਾ।
ਹੂੰ
ਤੇ ਉਹ ਕਹਿੰਦੇ ਕਿ ਪੰਜਾਬ ਦਾ ਸ਼ਾਨਦਾਰ ਇਤਿਹਾਸ ਹੈ, ਪੰਜਾਬ ਗੁਰੂਆਂ ਦੀ ਧਰਤੀ ਹੈ ਤੇ ਪੰਜਾਬ ਨੇ ਗੁਰਬਾਣੀ ਪੂਰੇ ਸੰਸਾਰ ਨੂੰ ਦਿੱਤੀ ਹੈ। ਖੈਰ, ਇਸ ਮੌਕੇ ਤੇ ਸਪੀਕਰ ਸਾਹਿਬ ਸਨ ਆਪਣੇ ਸੰਧਵਾਂ ਸਾਹਿਬ, ਤੇ ਨਾਲ ਵਿੱਤ ਮੰਤਰੀ, ਵਿਰੋਧੀ ਧਿਰ ਦੇ ਨੇਤਾ ਜਿਹੜੇ ਪ੍ਰਤਾਪ ਸਿੰਘ ਬਾਜਵਾ, ਚੀਫ ਸੈਕਟਰੀ ਆ ਸਾਡੇ ਅਨੁਰਾਗ ਵਰਮਾ ਜੀ ਤੇ ਡੀਜੀਪੀ ਗੌਰਵ ਯਾਦਵ ਤੇ ਆਦਿ ਮੌਜੂਦ ਸਨ।
ਹੂੰ
ਮਤਲਬ ਕਿ ਮਾਨ ਸਾਹਿਬ ਨਹੀਂ, ਮਾਨ ਸਾਹਿਬ ਇੱਕ ਤੇਰੀ ਹੀ ਕਮੀ ਹੈ।
ਹੂੰ
ਤਾਂ ਗੱਲ ਇਹ ਆ ਕਿ ਬਾਕੀ ਤੇ ਸਭ ਚੀਜ਼ਾਂ ਪੂਰੀਆਂ ਕਹਿ ਲਓ ਕਿ ਇੱਕ ਮਾਨ ਸਾਹਿਬ ਦੀ ਕਮੀ ਰਹਿ ਗਈ ਆ। ਤੇ ਇਹ ਵੈਸੇ ਤਕਰੀਬਨ ਤੈਅ ਸੀਗਾ ਪ੍ਰਵੀਨ ਜੀ ਕਿ ਇਹ ਨਹੀਂ ਜਾਊਗੇ, ਇਹ ਸਾਫ਼ ਸੀ ਕਿ ਇਹ ਨਹੀਂ ਜਾਣਗੇ।
ਹੂੰ ਹੂੰ ਜੀ।
ਐਸਾ ਕੱਲ ਹੀ ਸੰਕੇਤਕ ਤੌਰ ਤੇ ਪਤਾ ਲੱਗ ਗਿਆ ਸੀਗਾ ਕਿ ਇਹਨਾਂ ਨੇ ਨਹੀਂ ਜਾਣਾ। ਹਾਂ, ਇਹ ਜ਼ਰੂਰ ਚਰਚਾ ਹੈ ਕਿ ਗੁਲਾਬ ਚੰਦ ਕਟਾਰੀਆ ਜਦੋਂ ਓਥ ਲੈਣਗੇ, ਸਹੁੰ ਚੁੱਕਣਗੇ, ਤਾਂ ਉਸ ਵੇਲੇ ਹੋ ਸਕਦਾ ਮਾਨ ਸਾਹਿਬ ਦੀ ਹਾਜ਼ਰੀ ਜਿਹੜੀ ਆ ਤੁਹਾਨੂੰ ਵੇਖਣ ਨੂੰ ਮਿਲ ਜਾਵੇ।
ਹੂੰ ਹੂੰ
ਅਦਰਵਾਈਜ਼ ਬਨਵਾਰੀ ਲਾਲ ਪੁਰੋਹਿਤ ਦੇ ਵਿਦਾਇਗੀ ਪ੍ਰੋਗਰਾਮ 'ਚ ਨਹੀਂ ਗਏ। ਪਰ ਮੇਰਾ ਮੰਨਣਾ ਹੈ ਕਿਉਂਕਿ ਪ੍ਰਵੀਨ ਜੀ ਉਹ ਰਿਟਾਇਰ ਹੋ ਕੇ ਜਾ ਰਹੇ ਨੇ, ਇੱਕ ਤਰ੍ਹਾਂ ਨਾਲ ਅਸਤੀਫਾ ਨਹੀਂ ਉਹਨਾਂ ਦਾ, ਰਿਟਾਇਰ ਹੈ, ਰਿਟਾਇਰਮੈਂਟ ਹੈ।
ਹੂੰ ਹੂੰ
ਤਾਂ ਰਿਟਾਇਰਮੈਂਟ ਇੱਕ ਫੇਅਰਵੈਲ ਹੁੰਦੀ ਆ ਕਿ ਉਨਕੇ ਗਾਂਹ ਕਿਹੜਾ ਇਹਨਾਂ ਨੇ ਆਹਮੋ ਸਾਹਮਣੇ ਹੋਣਾ ਕਦੇ ਜ਼ਿੰਦਗੀ 'ਚ।
ਹੂੰ ਹੂੰ
ਮਤਲਬ ਕਿ ਬਤੌਰ ਗਵਰਨਰ ਜਾਂ ਬਤੌਰ ਚੀਫ ਮਿਨਿਸਟਰ ਉਹ ਤੇ ਦੁਬਾਰਾ ਨਹੀਂ ਹੋਣਾ।
ਹੂੰ
ਆਂਦੇ ਹੁੰਦੇ ਆ ਰੂਹ ਨੂੰ ਰੂਹ ਨਹੀਂ ਮਿਲਦੀ, ਉਹ ਖੂਹ ਨੂੰ ਖੂਹ ਨਹੀਂ ਮਿਲਦੇ, ਰੂਹ ਨੂੰ ਰੂਹ ਮਿਲ ਜਾਂਦੀ ਆ। ਕਿਤੇ ਓਦਾਂ ਫੇਰ ਕਿਤੇ ਇਕੱਠੇ ਹੋ ਜਾਂਦੇ ਇਕੱਠ 'ਚ। ਸੋ ਮੈਨੂੰ ਲੱਗਦਾ ਕਿ ਫਰਾਕ ਦਿਲੀ ਦਿਖਾਣੀ ਚਾਹੀਦੀ ਸੀ।
ਹੂੰ
ਚਲੋ ਗੁੱਸੇ ਗੁੱਸੇ ਗਿਲਵੇ ਗੁੱਸੇ ਗਿਲੇ ਸ਼ਿਕਵੇ ਜਿਹੜੇ ਹੁੰਦੇ ਆ ਆਪਣੀ ਜਗ੍ਹਾ ਤੇ ਸਿਆਸਤ ਦੇ ਵਿੱਚ, ਮਤਭੇਦ ਵੀ ਹੁੰਦੇ ਆ, ਤਾਂ ਇਹ ਮਨਭੇਦ ਨਹੀਂ ਬਣਾਇਆ ਜਾਣਾ ਚਾਹੀਦਾ। ਮੈਨੂੰ ਲੱਗਦਾ, ਪਤਾ ਨਹੀਂ ਕਿਉਂ ਕਿ ਅੱਜ ਵੈਸੇ ਤਾਂ ਉਹਨਾਂ ਦਾ ਰੁਝੇਵਾਂ ਸੀਗਾ ਮਾਨ ਸਾਹਿਬ ਦਾ, ਹੋ ਸਕਦਾ ਕਿ ਉਹ ਚਲੇ ਵੀ ਜਾਂਦੇ, ਕਿਉਂਕਿ ਅੱਜ ਦਿੱਲੀ ਦੇ ਵਿੱਚ ਇਹਨਾਂ ਨੇ ਮੋਦੀ ਮੁਰਦਾਬਾਦ ਕਰਨਾ ਸੀ।
ਹੂੰ ਹੂੰ
ਉਹ ਕੇਜਰੀਵਾਲ ਸਾਹਿਬ ਦੀ ਧੁੰਨੀ ਦੇ ਦੁਆਲੇ ਜਿਹੜੇ ਟੀਕੇ ਲੱਗਦੇ ਨੇ, ਮਹਿੰਦੀ ਦੇ ਟਿੱਕੇ ਲਾ ਲਾ ਕੇ, ਤੇਰੇ ਮਹਿੰਦੀ ਰੰਗੀ ਪੱਗ ਦੇ ਉਹ ਪੇਚਾਂ ਵਾਲਾ ਗੀਤ ਤੇ ਤੁਸੀਂ ਸੁਣਿਆ ਹੋਣਾ ਵੀ ਇਹੋ ਜਿਹੇ ਰੰਗ ਦੇ ਕਹਿੰਦੇ ਕਿ ਟਿੱਕੇ ਲੱਗੇ ਹੋਏ ਨੇ, ਤੇ ਉਹਦੇ ਵਿੱਚ ਟੀਕਾ ਲੱਗਦਾ ਮੁੜ ਕੇ ਇਨਸੂਲਿਨ ਜਿਹੜੀ ਲੱਗਦੀ ਹੈ ਸ਼ੂਗਰ ਦੀ।
ਹੂੰ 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 ਹੂੰ
ਤੇ ਉਹਨਾਂ ਨੇ ਜਾ ਕੇ ਪੂਰੇ ਮੁਲਕ ਨੂੰ, ਪੂਰੇ ਸੰਸਾਰ ਨੂੰ ਇਹ ਕਲੀਅਰ ਕਰਨਾ ਸੀ ਕਿ ਉਹਦੀ ਤੇ ਧੁੰਨੀ ਵਿੰਨੀ ਪਈ ਆ। ਤੇ ਇਸ ਕਰਕੇ ਉਹਨਾਂ ਕੋਲ ਟਾਈਮ ਨਹੀਂ ਸੀ ਅੱਜ, ਉਹ ਉੱਥੇ ਵਿਰੋਧ ਦੇ ਵਿੱਚ ਗਏ ਸਨ।
ਜੀ ਜੀ। ਤੇ ਜਗਦੀਸ਼ ਭੋਲੇ ਸਮੇਤ ਕਈਆਂ ਨੂੰ ਕੈਦ ਹੋ ਗਈ ਜੀ।
ਜਗਦੀਸ਼ ਭੋਲਾ ਤੇ ਪਹਿਲੇ ਮਾਮਲੇ ਦੇ ਵਿੱਚ ਹੀ ਕੈਦ ਦੇ ਵਿੱਚ ਆ, ਇਹਨੂੰ ਪਹਿਲਾਂ ਵੀ ਕੈਦ ਹੋਈ ਵੀ ਆ।
ਜੀ।
ਇੱਕ ਮਾਮਲਾ ਹੋਰ ਸੀਗਾ, ਈਡੀ ਨੇ ਇਹ ਮਾਮਲਾ ਦਰਜ ਕੀਤਾ ਸੀਗਾ। ਤਾਂ ਈਡੀ ਜਦੋਂ ਵੀ ਤੁਹਾਨੂੰ ਪਤਾ ਕਿ ਇਹੋ ਜਿਹੇ ਐਫ ਆਈ ਆਰ ਦੇ ਵਿੱਚ ਅੱਗੇ ਮਾਮਲਾ ਦਰਜ ਕਰਦੀ ਹੈ ਤਾਂ ਉਹ ਵਿੱਤੀ ਲੈਣ ਦੇਣ ਦਾ ਹੁੰਦਾ ਹੈ। ਇਹ ਕਹਿੰਦੇ ਕਿ ਇਹਨਾਂ ਦੇ ਵਿੱਚੋਂ ਕਈ ਦੋਸ਼ੀਆਂ ਨੇ ਕਰੋੜਾਂ ਦੀ ਆਮਦਨ ਬਣਾਈ ਪਰ ਕੋਈ ਟੈਕਸ ਨਹੀਂ ਭਰਿਆ, ਤਾਂ ਯਾਨੀ ਇਹ ਜਿਹੜੀ ਆਮਦਨ ਸੀਗੀ ਇਹ ਜੋ ਸਰੋਤ ਨੇ ਇਹਨਾਂ ਦੇ ਵਿੱਤੀ ਸਰੋਤ ਉਹਨਾਂ ਤੋਂ ਕਿਤੇ ਵੱਧ ਸੀ।
ਜੀ
ਤੇ ਇਸ ਕਰਕੇ ਮੋਹਾਲੀ ਦੇ ਵਿੱਚ ਇਹਨਾਂ ਦੀਆਂ ਕਈ ਜਗ੍ਹਾ ਆਲੀਸ਼ਾਨ ਕੋਠੀਆਂ ਸੀ, ਇੰਡਸਟਰੀਅਲ ਪਲਾਟ ਸੀਗੇ ਤੇ ਹੋਰ ਪ੍ਰਾਪਰਟੀ ਸੀ ਜਿਹੜੀ ਕਿ ਮਤਲਬ ਇਹਨਾਂ ਨੇ ਇਲੀਗਲ ਢੰਗ ਦੇ ਨਾਲ ਬਣਾਈ ਆ।
ਠੀਕ ਹੈ ਜੀ।
ਇਹਦੇ ਵਿੱਚ ਵੱਡੀ ਗੱਲ ਇਹ ਆ ਕਿ ਸਤਾਰਾਂ ਜਣਿਆਂ ਨੂੰ ਕੈਦ ਬੋਲੀ ਆ, ਜਿਹਦੇ ਚ ਜਗਦੀਸ਼ ਭੋਲਾ, ਮਨਪ੍ਰੀਤ, ਸੁਖਰਾਜ, ਸੁਖਾ, ਮਨਿੰਦਰ, ਦਵਿੰਦਰ, ਹੈਪੀ, ਅਵਤਾਰ, ਇਹਨਾਂ ਨੂੰ ਤੇ ਦਸ ਦਸ ਸਾਲ ਹੋਈ ਆ। ਇਹਦੇ ਚ ਜਗਦੀਸ਼ ਭੋਲੇ ਦੇ ਘਰੋਂ ਆ ਜਿਹੜੀ ਬੀਬੀ ਗੁਰਪ੍ਰੀਤ, ਇੱਕ ਜਿਹੜਾ ਆਪਾਂ ਉੱਤੇ ਨਾਮ ਲਿਆ ਅਵਤਾਰ, ਉਹਦੀ ਪਤਨੀ ਨਾਲ ਜਗਵਿੰਦਰ ਕੌਰ ਔਲਖ, ਗੁਰਮੀਤ ਕੌਰ, ਅਮਰਜੀਤ ਸਿੰਘ ਤੇ ਭੋਲੇ ਦਾ ਸਹੁਰਾ ਦਲੀਪ ਸਿੰਘ, ਇਹਨਾਂ ਨੂੰ ਤਿੰਨ ਤਿੰਨ ਸਾਲ ਦੀ ਸਜ਼ਾ ਹੋਈ ਆ।
ਹੂੰ ਹੂੰ ਹੂੰ
ਉੱਥੇ ਹੀ ਗੁਰਪ੍ਰੀਤ ਸਿੰਘ, ਸੁਭਾਸ਼ ਬਜਾਜ ਤੇ ਅੰਕੁਰ ਬਜਾਜ, ਇਹਨਾਂ ਨੂੰ ਪੰਜ ਪੰਜ ਸਾਲ ਦੀ ਸਜ਼ਾ ਜਿਹੜੀ ਕੀਤੀ ਗਈ ਆ। ਇਸ ਮਾਮਲੇ 'ਚ ਟੋਟਲ ਤੇਈ ਜਾਣੇ ਅਕਿਊਜ਼ਡ ਸਨ, ਜਿਨ੍ਹਾਂ ਚੋਂ ਚਾਰਾਂ ਦੀ ਡੈਥ ਹੋ ਚੁੱਕੀ ਆ, ਸਤਾਰਾਂ ਨੂੰ ਅੱਜ ਸਜ਼ਾ ਹੋ ਗਈ ਤੇ ਦੋ ਭਾਈ ਪੀਓ ਆ, ਉਹ ਪਤਾ ਨਹੀਂ ਅਮਰੀਕਾ ਨੇ ਕਿ ਕੈਨੇਡਾ।
ਹੂੰ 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 ਹੂੰ
ਇੱਕ ਦੀ ਸੂਹ ਲੱਗੀ ਸੀ ਥੋੜੀ ਜਿਹੀ, ਉਹ ਕੈਨੇਡਾ 'ਚ ਆ, ਹੁਣ ਮੈਂ ਨਹੀਂ ਕਹਿ ਸਕਦਾ ਕਿਉਂਕਿ ਆਪਣੇ ਕੋਲ ਕੋਈ ਪੁਸ਼ਟੀ ਜਾਂ ਕੋਈ ਆਧਾਰ ਨਹੀਂ ਹੈ, ਉਹ ਨਿਕਲ ਗਏ ਸਨ ਚੱਲਦੇ ਕੇਸ ਦੇ ਵਿੱਚੋਂ।
ਹੂੰ ਜੀ। ਹੂੰ
ਤਾਂ ਇਹ ਸਾਰਾ ਕੁਝ ਗਿਆਰਾਂ ਸਾਲ ਪਹਿਲਾਂ ਸ਼ੁਰੂ ਹੋਇਆ ਸੀਗਾ, ਜਿਸ ਤੋਂ ਬਾਅਦ ਇਹ ਚੱਲਦਾ ਚੱਲਦਾ ਮਾਮਲਾ ਹੁਣ ਕਰੋੜਾਂ ਦੀ ਜਿਹੜੀ ਪ੍ਰਾਪਰਟੀ ਸੀ ਉਹਦੇ ਤੱਕ ਪਹੁੰਚਿਆ ਵਾ। ਤੇ ਸਭ ਤੋਂ ਇੰਟਰਸਟਿੰਗ ਗੱਲ ਇਹਦੇ ਵਿੱਚ ਉਹ ਵੀ ਪ੍ਰਾਪਰਟੀ ਆ ਜਿਹੜੀ ਸੀਜ਼ ਕੀਤੀ ਗਈ ਸੀਗੀ, ਤੇ ਸੀਜ਼ ਕੀਤੀ ਪ੍ਰਾਪਰਟੀ ਦੇ ਵਿੱਚ ਵੀ ਮਾਈਨਿੰਗ ਮਾਫੀਆ ਜਿਹੜਾ ਉਹ ਮਲਾਈ ਕੱਢ ਕੇ ਲੈ ਗਿਆ ਸੀਗਾ।
ਹੂੰ ਹੂੰ ਹੂੰ
ਤੈਨੂੰ ਹਿੱਕ ਦੇ ਜ਼ੋਰ ਤੇ ਲੈ ਜਾਣਾ, ਗੱਲ ਛੱਡਣੀ ਨਹੀਂ ਨਸੀਬਾਂ ਤੇ, ਲੈ ਗਏ ਸਨ ਅਗਲੇ ਹਿੱਕ ਦੀ ਜ਼ੋਰ ਤੇ। ਸੀਜ਼ ਕੀਤੀ ਹੋਈ ਪ੍ਰਾਪਰਟੀ ਚ ਵੀ ਉਹ ਭੋਲੇ ਦੀ ਪ੍ਰਾਪਰਟੀ ਸੀ।
ਜੀ ਜੀ। ਤੇ ਲੰਘੇ ਦਿਨੀ ਮਿੰਟੂ ਜੀ ਇੱਕ ਬਜ਼ੁਰਗ ਜੋੜੇ ਨੂੰ ਲੁਟੇਰੇ ਪੈ ਗਏ ਸੀਗੇ ਜਦੋਂ ਉਹ ਦਿੱਲੀ ਏਅਰਪੋਰਟ ਤੋਂ ਨਿਕਲੇ ਸੀਗੇ। ਉਸ ਮਾਮਲੇ ਦੇ ਵਿੱਚ ਹੁਣ ਐਫ ਆਈ ਆਰ ਦਰਜ ਹੋ ਗਈ ਹੈ ਜੀ।
ਹਾਂਜੀ ਬਿਲਕੁਲ, ਉਹ ਸਾਡੇ ਮਿੱਤਰ ਪਿਆਰੇ ਹੀ ਆ ਜੀ, ਮੇਰੇ ਕੋਲ ਪਿੰਡ ਵੀ ਆਉਂਦੇ ਹੁੰਦੇ ਆ ਬਰਾੜ ਸਾਹਿਬ, ਉਹਨਾਂ ਦੇ ਮਦਰ ਫਾਦਰ ਸੀਗੇ ਤੇ ਇਲਾਕਾ ਵੀ ਉਹਨਾਂ ਦਾ ਸਾਡੇ ਵਾਲਾ ਹੀ ਆ, ਕੋਈ ਜ਼ਿਆਦਾ ਦੂਰ ਨਹੀਂ ਹੈ ਪਿੰਡ, ਚਿਮਨੇ ਵਾਲਾ ਪਿੰਡ ਆ, ਮਤਲਬ ਕਿ ਮਲੋਟ ਤੋਂ ਫਾਜ਼ਿਲਕਾ ਦੇ ਵਿੱਚ, ਫਾਜ਼ਿਲਕਾ ਦੇ ਨੇੜੇ ਆ ਪਿੰਡ।
ਹੂੰ ਹੂੰ ਜੀ ਜੀ।
ਤੇ ਇਹ ਜਿਹੜਾ ਜੋੜਾ ਸੀਗਾ, ਇਸ ਦੀ ਹੱਡਬੀਤੀ ਜਿਹੜੀ ਆ ਉਹ ਵਾਕਿਆ ਦਿਲ ਕੰਬਾਊ ਸੀ ਕਿ ਕਿਸ ਤਰ੍ਹਾਂ ਉਹਨਾਂ ਨੇ ਫੋਲੋ ਕੀਤਾ, ਗੱਡੀ ਮਾਰਨ ਦਾ ਯਤਨ ਕੀਤਾ, ਮਤਲਬ ਕਿ ਹਮਲਾ ਕੀਤਾ, ਬੜਾ ਜ਼ੋਰਦਾਰ ਅਟੈਕ ਕੀਤਾ। ਪੁਲਿਸ ਨੇ ਕੋਈ ਫੋਨ ਕੀਤੇ ਜਾਣ ਤੋਂ ਬਾਅਦ ਵੀ ਛੇਤੀ ਹੈਲਪ ਨਹੀਂ ਕੀਤੀ, ਉਹਨਾਂ ਦਾ ਰਿਸਪੌਂਸ ਜਿਹੜਾ ਸੀ ਬੜਾ ਹੀ ਗੰਦਾ ਸੀਗਾ।
ਹੂੰ ਹੂੰ
ਤੇ ਯਾਨੀ ਫਿਰ ਇਹ ਗੱਡੀ ਵਾਪਸ ਭਜਾ ਕੇ ਜਦੋਂ ਕਿਸੇ ਵਾਸ਼ਰੂਮ ਦੇ ਵਿੱਚ ਲੁਕਦੇ ਆ, ਉਸ ਤੋਂ ਬਾਅਦ ਇਹਨਾਂ ਦੀ ਜਾਨ ਛੁੱਟਦੀ ਆ। ਡਰਾਈਵਰ ਹਿੰਮਤੀ ਸੀ, ਉਹ ਵੀ ਇਸੇ ਏਰੀਏ ਦਾ ਸੀਗਾ, ਮਤਲਬ ਕਿ ਆਪਣੇ ਏਰੀਏ ਦਾ ਹੀ ਸੀਗਾ ਉਹ ਵੀ ਮੁੰਡਾ, ਬੜੀ ਉਹਨੇ ਦਿਲਵਦੀ ਕੀਤੀ ਆ।
ਹੂੰ ਜੀ ਜੀ ਜੀ।
ਤੇ ਉਸ ਤੋਂ ਬਾਅਦ ਜਿਹੜੇ ਹੈਗੇ ਨੇ ਜਨਾਬ ਧਾਲੀਵਾਲ ਸਾਹਿਬ, ਤੁਹਾਨੂੰ ਪਤਾ ਇਹ ਵੀ ਅਕਸਰ ਜਿਹੜੀ ਤੇ ਕੋਈ ਐਨ ਆਰ I ਦੀ ਕੋਠੀ ਦਾ ਇਹਨਾਂ ਦਾ ਕੋਈ ਬੰਦਾ ਦੱਬ ਲੇ, ਕੋਈ ਲੀਡਰ ਦੱਬ ਲੇ, ਕੋਈ ਵਿਧਾਇਕਾ ਦੱਬ ਲੇ, ਤੇ ਉੱਥੇ ਇਹ ਜ਼ਬਾਨ ਵੀ ਆਪਦੀ ਦੱਬ ਲੈਂਦੇ, ਉਹਦਾ ਟਮਾਟਰ ਚੈੱਕ ਕਰਦੇ ਫਿਰਦੇ ਹੁੰਦੇ ਆ।
ਹੂੰ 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 ਹੂੰ
ਤੇ ਇਦਾਂ ਦਾ ਮੌਕਾ ਲੱਭਦੇ ਫਿਰਦੇ ਹੁੰਦੇ ਆ, ਪਾ ਕੇ ਸਰਫ ਰੰਗੀ ਫਤੂਹੀ ਜੀ ਤੇ ਫੋਟੋ ਖਿਚਾਉਣ ਦੇ ਸ਼ੌਕੀਨ ਨੇ।
ਹਾਂਜੀ ਹਾਂਜੀ ਬਿਲਕੁਲ। ਹੂੰ ਹੂੰ
ਪਤਾ ਗੁੱਸਾ ਕਰ ਲੈਣੇ, ਸੱਚਾਈ ਆ ਕਿ ਇਹ ਸਿਲੈਕਟਿਵ ਸੋਚ ਦੇ ਨਾਲ ਚੱਲਦੇ ਆ, ਜਿੱਥੇ ਨੰਬਰ ਗੇਮ ਹੋਵੇ, ਕਿਉਂਕਿ ਜਿਹੜਾ ਬਰਾੜ ਸਾਹਿਬ ਸਾਡਾ ਦੋਸਤ ਹੈ ਉਹ ਆਮ ਆਦਮੀ ਪਾਰਟੀ ਦਾ ਸਪੋਰਟਰ ਵੀ ਬੜਾ ਧਾਕੜ ਹੈ।
ਹੂੰ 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 ਹੂੰ
ਹਾਂਜੀ, ਮੈਂ ਕਿਉਂਕਿ ਯਾਰੀ ਦੋਸਤੀ ਆਪਣੀ ਥਾਂ ਤੇ ਆ, ਸੁਣ ਮਾਈਕ ਆਪਣੀ ਥਾਂ ਤੇ ਆ, ਜੇ ਮਾਈਕ ਦੇ ਸਾਹਮਣੇ ਤੇ ਇੱਥੇ ਯਾਰੀ ਦੋਸਤੀ ਨਹੀਂ।
ਹੂੰ ਹੂੰ
ਤਾਂ ਮਤਲਬ ਕਿ ਉਹ ਠੀਕ ਹੈ, ਚਲੋ ਡਰਾਈਵਰ ਨੂੰ ਲੱਖ ਰੁਪਏ ਦਾ ਐਲਾਨ ਕਰ ਦਿੱਤਾ, ਸੋਹਣੀ ਗੱਲ ਆ, ਚੰਗੀ ਗੱਲ ਆ, ਅੱਛੀ ਗੱਲ ਆ, ਪਰੰਤੂ ਮਤਲਬ ਕਿ ਇਹ ਮਸਲੇ ਦਾ ਹੱਲ ਹੋਣਾ ਚਾਹੀਦਾ।
ਹੂੰ
ਇੱਥੇ ਹੁਣ ਹਰਿਆਣੇ ਨੇ ਚਲੋ ਐਫ ਆਈ ਆਰ ਤੇ ਕੱਟ ਦਿੱਤੀ ਕਿਉਂਕਿ ਮਾਮਲਾ ਥੋੜਾ ਹਾਈ ਪ੍ਰੋਫਾਈਲ ਬਣ ਗਿਆ, ਪੋਸਟਾਂ ਬੜੀਆਂ ਪਈਆਂ, ਮੀਡੀਆ ਨੇ ਗੱਲ ਚੁੱਕੀ, ਚੁੱਕਣੀ ਵੀ ਚਾਹੀਦੀ ਸੀਗੀ। ਪਰ ਇਹਦੇ ਚ ਕੀ ਆ ਕਿ ਇਹਨਾਂ ਨੇ ਇਹ ਗੱਲ ਕਹੀ ਜ਼ਰੂਰ ਹੈ ਕਿ ਅਸੀਂ ਟਾਈਮ ਮੰਗਿਆ ਮੁੱਖ ਮੰਤਰੀ ਤੋਂ, ਪਰ ਮੈਨੂੰ ਲੱਗਦਾ ਕਿ ਉੱਥੋਂ ਦੇ ਹੋਮ ਮਿਨਿਸਟਰ ਨੂੰ ਜਾਂ ਹੋਮ ਸੈਕਟਰੀ ਨੂੰ ਮਿਲਣ ਦੀ ਜ਼ਰੂਰਤ ਆ ਕਿ ਜਿਹੜੇ ਹਾਈਵੇਜ਼ ਰਾਤ ਨੂੰ ਇਸ ਤਰ੍ਹਾਂ ਵਗਦੇ ਆ, ਕੱਲ ਨੂੰ ਕੋਈ ਧੀ ਧਿਆਣੀ, ਕੋਈ ਬੇਟੀ ਸਾਡੀ ਕੋਈ ਇੱਧਰ ਉੱਧਰ ਜਾਂਦੀ, ਕਈ ਵਾਰ ਇਕੱਲੇ ਜਾਂਦੇ ਨੇ।
ਹੂੰ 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 ਹਾਂਜੀ, ਕਿਸੇ ਨਾਲ ਹੂੰ ਹੂੰ
ਆ ਮੇਰੇ ਆਪ ਦੇ ਭੈਣ ਭਰਾ ਹੈਗੇ ਆ, ਉਹ ਪੱਕੇ ਡਰਾਈਵਰ ਹੈਗੇ ਨੇ ਉਹਨਾਂ ਦੇ ਨਾਲ, ਤੇ ਉਹ ਉਹ ਹੀ ਲੈ ਆਉਂਦੇ, ਡਰਾਈਵਰ ਹੀ ਲੈ ਆਉਂਦੇ, ਰਿਸ਼ਤੇਦਾਰ ਕੋਈ ਜਾਂਦਾ ਹੀ ਨਹੀਂ।
ਹੂੰ ਹੂੰ
ਉਹਨੂੰ ਸਿੱਧਾ ਫੋਨ ਕਰ ਦਿੰਦੇ ਨੇ ਕਿ ਤੂੰ ਆ ਜਾ ਤੇ ਜਾਂ ਆ ਜਾ ਵੀ ਸਾਨੂੰ ਛੱਡ ਆ। ਤੇ ਕੱਲ ਨੂੰ ਜੇ ਕੋਈ ਇਸ ਤਰ੍ਹਾਂ ਬੱਚਾ ਇਕੱਲਾ ਜਾਂਦਾ, ਚਲੋ ਦੇਖੋ ਬਜ਼ੁਰਗ ਹੈ, ਬਜ਼ੁਰਗ ਫਿਰ ਵੀ ਸਿਆਣੇ ਹੁੰਦੇ ਆ, ਹੌਸਲੇ ਵਾਲੇ ਹੁੰਦੇ ਆ, ਤਾਂ ਡਰਾਈਵਰ ਵੀ ਹੋਊ।
ਜੀ ਹਾਂ
ਤੇ ਜੇ ਕੋਈ ਬੱਚਾ ਛੋਟੀ ਉਮਰ ਦਾ ਘਿਰ ਜਾਵੇ, ਖਾਸ ਤੌਰ ਤੇ ਕੁੜੀ, ਧੀ ਧਿਆਣੀ, ਕੋਈ ਔਰਤ ਸਾਡੀ, ਤਾਂ ਮਤਲਬ ਕਿ ਇਹ ਚੀਜ਼ ਜਿਹੜੀ ਆ ਉਹ ਉੱਥੇ ਸੁਰੱਖਿਆ ਯਕੀਨੀ ਬਣਾਉਣ ਦੀ ਲੋੜ ਹੈ, ਕਿਉਂਕਿ ਸਾਰੀ ਰਾਤ ਤੇ ਉਹ ਹਾਈਵੇ ਵਗਦਾ ਆ।
ਹੂੰ ਹੂੰ ਕੀ ਕਰੂ? ਹੂੰ ਹੂੰ ਹੂੰ
ਤੇ ਇਹ ਇਹ ਹਰਿਆਣੇ ਦੇ ਵਿੱਚ ਸਮੱਸਿਆ ਹੈਗੀ ਆ।
ਜੀ ਜੀ।
ਉੱਥੇ ਤੁਸੀਂ ਆਮ ਦੇਖਿਆ ਹੋਣਾ ਢਾਬਿਆਂ ਤੇ ਗੈਂਗਵਾਰ ਹੋ ਜਾਂਦੀ ਆ, ਲੁੱਟ ਖਸੁੱਟ ਹੋ ਜਾਂਦੀ ਆ, ਸਭ ਕੁਝ ਚੱਲਦਾ ਹੈ।
ਹੂੰ
ਪਰ ਉਹਨਾਂ ਨੂੰ ਪੁੱਛ ਲਓ, ਉਹਨਾਂ ਨੂੰ ਸਾਰੇ ਨੁਕਸ ਪੰਜਾਬ 'ਚ ਦਿਸਣਗੇ, ਆਪਣਾ ਤਾਂ ਸਭ ਕੁਝ ਉਹਨਾਂ ਨੂੰ ਠੀਕ ਲੱਗਦਾ।
ਠੀਕ ਠਾਕ ਹੀ ਦਿਸਦਾ, ਬਿਲਕੁਲ ਸਹੀ।
ਜੀ ਜੀ ਆ ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ, ਸ਼ੁਕਰੀਆ ਜੀ।
ਜੀ, ਪ੍ਰੋਗਰਾਮ Khabar Te Nazar ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਕੱਲ ਦੇ ਪ੍ਰੋਗਰਾਮ ਦੇ ਵਿੱਚ ਵੀ ਆਪਾਂ ਚਰਚਾ ਕੀਤੀ ਸੀ ਦੇਸੋ ਪ੍ਰਦੇਸ਼ ਦੇ ਵਿੱਚ ਇਸ ਘਟਨਾ ਦੇ ਬਾਰੇ, ਤੇ ਆਪਾਂ ਇਹ ਵੀ ਕਿਹਾ ਸੀਗਾ ਕਿ ਸਰਕਾਰਾਂ ਨੂੰ, ਕਿ ਸਾਡੇ ਲੀਡਰਾਂ ਨੂੰ, ਕਿ ਤੁਸੀਂ ਅੰਮ੍ਰਿਤਸਰ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਜਿਹੜਾ ਏਅਰਪੋਰਟ ਹੈ ਉੱਥੇ ਤਰਜੀਹ ਦਿਓ, ਜਾਂ ਪੰਜਾਬ ਦੇ ਵਿੱਚ ਜਿਹੜੇ ਹੋਰ ਏਅਰਪੋਰਟ ਨੇ ਉਹਨਾਂ ਦੀਆਂ ਜਿਹੜੀਆਂ ਫਲਾਈਟਸ ਨੇ ਉਹਨਾਂ ਨੂੰ ਕਨੈਕਟ ਕਰਵਾਓ ਦੂਜੇ ਮੁਲਕਾਂ ਦੇ ਨਾਲ, ਤਾਂ ਜੋ ਇੱਕ ਚੁਆਇਸ ਹੋਣੀ ਚਾਹੀਦੀ, ਇੱਕ ਆਪਸ਼ਨ ਜ਼ਰੂਰ ਹੋਣੀ ਚਾਹੀਦੀ ਕਿ ਬੰਦਾ ਕਿੱਥੇ ਉਤਰਨਾ ਚਾਹੁੰਦਾ, ਕੀ ਉਹਦੀ ਮਰਜ਼ੀ ਹੈ। ਅਸੀਂ ਜ਼ਰੂਰੀ ਉੱਥੇ ਪੰਜਾਬੀਆਂ ਨੇ ਦਸ ਦਸ ਘੰਟੇ, ਬਾਰਾਂ ਬਾਰਾਂ ਘੰਟੇ ਗਾਲ ਕੇ ਤੇ ਇੰਨੇ ਟੋਲ ਦੇ ਕੇ, ਇੰਨੀ ਮਹਿੰਗੀਆਂ ਟੈਕਸੀਆਂ ਕਰਕੇ ਉੱਥੇ ਜਾਣਾ ਵਾ। ਸਾਡਾ ਜਿਹੜਾ ਸਰਮਾਇਆ ਟਰੈਵਲਿੰਗ ਦਾ, ਜੋ ਟੈਕਸ ਦੇ ਰੂਪ ਦੇ ਵਿੱਚ, ਟੋਲ ਦੇ ਰੂਪ ਦੇ ਵਿੱਚ ਜਾਂ ਡੀਜ਼ਲ ਫੂਕਣ ਦੇ ਰੂਪ ਦੇ ਵਿੱਚ ਜਾਂ ਢਾਬਿਆਂ ਦੇ ਰੂਪ ਦੇ ਵਿੱਚ ਅਸੀਂ ਜੋ ਪੈਸਾ ਅਦਾ ਕਰਦੇ ਹਾਂ, ਉਹ ਪੰਜਾਬ ਦੇ ਵਿੱਚ ਹੀ ਰਹਿਣਾ ਚਾਹੀਦਾ, ਉਹ ਪੰਜਾਬੀਆਂ ਦੇ ਜੇਬਾਂ ਦੇ ਵਿੱਚ ਪਵੇ ਤੇ ਸਿੱਟੇ ਵਜੋਂ ਸਾਡਾ ਪੰਜਾਬ ਹੋਰ ਖੁਸ਼ਹਾਲ ਹੋਵੇ। ਸੋ ਇਹ ਹਰ ਇੱਕ ਬੰਦੇ ਦਾ ਬੁਨਿਆਦੀ ਹੱਕ ਹੈ ਕਿ ਉਹਦੇ ਨੇੜੇ ਸੇਵਾਵਾਂ ਜਿਹੜੀਆਂ ਉਹ ਉਪਲਬਧ ਹੋਣੀਆਂ ਚਾਹੀਦੀਆਂ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।